ਦੁਨੀਆ ਤੇ ਛਾ ਰਹੇ ਸੰਕਟ ਦੇ ਬਾਦਲ, Corona ਨੇ ਮੁੜ ਦਿੱਤੀ ਦਸਤਕ। ਸੰਸਾਰ ਦੇ ਇਹਨਾਂ ਦੇਸ਼ਾਂ ਦੇ ਵਿੱਚ ਕੋਵਿਡ ਉੱਨੀ ਦੇ ਕਾਰਨ ਮੱਚਿਆ ਹੜਕੰਪ। ਹਾਂਗਕਾਂਗ ਦੇ ਵਿੱਚ ਕੋਵਿਡ ਦੇ ਮਾਮਲੇ, ਹਾਂਗਕਾਂਗ ਦੇ ਵਿੱਚ ਹੋਇਆ ਕਰੋਨਾ ਵਾਇਰਸ ਦਾ ਬਲਾਸਟ। ਜੀ ਹਾਂ, ਤੁਸੀਂ ਬਿਲਕੁਲ ਇਹ ਸੱਚ ਸੁਣ ਰਹੇ ਹੋ ਕਿ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਜ਼ਰੂਰ ਹੁੰਦਾ ਹੈ ਕਿ Corona ਦੁਨੀਆ ਤੋਂ ਖਤਮ ਹੋ ਗਿਆ ਹੈ, ਕਿਉਂਕਿ Corona ਇੱਕ ਅਜਿਹਾ ਵਾਇਰਸ ਸੀਗਾ, ਉਸ ਟਾਈਮ ਲੋਕਡਾਊਨ ਵਰਗੇ ਹਾਲਾਤ ਜਿਹੜੇ ਕਿ ਬਣੇ ਹੋਏ ਸੀਗੇ, ਤਾਂ Corona ਨੂੰ ਕੋਈ ਵੀ ਨਹੀਂ ਭੁੱਲ ਪਾਇਆ। ਤੇ ਜੇ ਤੁਸੀਂ ਸੋਚ ਰਹੇ ਹੋ ਕਿ ਜਿੱਥੇ ਕੋਵਿਡ ਉੱਨੀ ਨੇ ਸਾਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਸੀਗਾ, ਉਹ ਬਿਮਾਰੀ ਹੁਣ ਖਤਮ ਹੋ ਚੁੱਕੀ ਹੈ, ਤਾਂ ਇਹ ਤੁਹਾਡੀ ਗਲਤੀ ਹੈ। ਹਾਂ, ਦੁਨੀਆ ਦੇ ਵਿੱਚ ਫਿਰ ਤੋਂ Corona ਹੌਲੇ-ਹੌਲੇ ਆਪਣੇ ਪੈਰ ਫਸਾ ਰਿਹਾ। ਹਾਂ, ਦੁਨੀਆ ਦੇ ਵਿੱਚ ਫਿਰ ਤੋਂ Corona ਹੌਲੇ-ਹੌਲੇ ਆਪਣੇ ਪੈਰ ਫੈਲਾ ਰਿਹਾ। ਏਸ਼ੀਆ ਦੇ ਵਿੱਚ ਕਰੋਨਾ ਵਾਇਰਸ ਨੇ ਚੁਪਕੇ ਚੁਪਕੇ ਦਸਤਕ ਦੇ ਦਿੱਤੀ ਹੈ। ਹਾਂਗਕਾਂਗ ਤੋਂ ਲੈ ਕੇ ਸਿੰਗਾਪੁਰ ਤੱਕ Corona ਦੇ ਨਵੇਂ ਮਾਮਲੇ ਹੋਰ ਵੱਧ ਰਹੇ ਨੇ, ਜਿਸ ਕਾਰਨ ਹੈਲਥ ਅਧਿਕਾਰੀਆਂ ਦੇ ਵਿੱਚ ਚਿੰਤਾ ਹੋਰ ਵੱਧ ਚੁੱਕੀ ਹੈ। Corona ਮਾਮਲਿਆਂ ਦੇ ਵਿੱਚ ਆਈ ਇਸ ਤੇਜ਼ੀ ਨੇ ਪੂਰੇ ਏਸ਼ੀਆ ਦੇ ਵਿੱਚ ਕੋਵਿਡ ਦੀ ਨਵੀਂ ਲਹਿਰ ਆਉਣ ਦਾ ਸੰਕੇਤ ਦੇ ਦਿੱਤਾ ਹੈ। ਹਾਂਗਕਾਂਗ ਦੇ ਵਿੱਚ ਇੱਕ ਬਲਾਸਟ ਹੋਇਆ। ਦਰਅਸਲ ਅਸਲ ਗੱਲ ਇਹ ਹੈ ਕਿ ਹਾਂਗਕਾਂਗ ਦੇ ਵਿੱਚ Corona ਹੁਣ ਆਪਣਾ ਅਸਲ ਰੂਪ ਦਿਖਾ ਰਿਹਾ ਹੈ। ਕਰੋਨਾ ਵਾਇਰਸ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ। ਸੈਂਟਰ ਫਾਰ ਹੈਲਥ ਪ੍ਰੋਡਕਸ਼ਨ ਦੇ ਵਿੱਚ ਜੋ ਕਿ ਕਮਿਊਨੀਕੇਬਲ ਡਿਜ਼ੀਜ਼ ਬ੍ਰਾਂਚ ਦੇ ਮੁਖੀ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਕਰੋਨਾ ਵਾਇਰਸ ਦੀ ਸਰਗਰਮੀ ਹੁਣ ਕਾਫੀ ਉੱਚੀ ਪੱਧਰ ਦੇ ਉੱਤੇ ਪਹੁੰਚ ਗਈ ਹੈ। ਉਹਨਾਂ ਦੱਸਿਆ ਹੈਗਾ ਕਿ ਕੋਵਿਡ ਉੱਨੀ ਪੋਜ਼ਿਟਿਵ ਆਉਣ ਵਾਲੇ ਸੈਂਪਲਾਂ ਦਾ ਜੋ ਕਿ ਪ੍ਰਤੀਸ਼ਤ ਇੱਕ ਸਾਲ ਦੇ ਸਭ ਤੋਂ ਵੱਧ ਪੱਧਰ ਦੇ ਉੱਤੇ ਹੈ। Corona ਦੇ ਮਾਮਲਿਆਂ ਦੇ ਡੇਟਾ ਦੇ ਵਿੱਚ ਚਿੰਤਾਜਨਕ ਵਾਧਾ ਦੇਖਣ ਨੂੰ ਮਿਲਿਆ। ਤਾਂ ਇਸ ਦਾ ਮਤਲਬ ਹੈ ਕਿ ਇਹ ਸਿਰਫ ਮਾਮਲੇ ਨਹੀਂ ਵਧ ਰਹੇ, ਬਲਕਿ ਇਸ ਦੇ ਨਾਲ ਮੌਤਾਂ ਵੀ ਹੋ ਰਹੀਆਂ ਨੇ। ਤਾਂ ਦੱਸ ਦਈਏ ਕਿ ਕੋਵਿਡ ਉੱਨੀ ਦੇ ਮਾਮਲੇ ਹਾਂਗਕਾਂਗ ਦੇ ਵਿੱਚ ਹੁਣ ਸਾਹਮਣੇ ਆਉਣ ਲੱਗੇ ਨੇ। ਹਾਂਗਕਾਂਗ ਦੇ ਵਿੱਚ Corona ਦੇ ਮਾਮਲੇ ਇਸ ਮਾਮਲੇ ਅਤੇ ਇਸ ਦੇ ਨਾਲ ਹੋਣ ਵਾਲੀਆਂ ਲਗਭਗ ਮੌਤਾਂ ਦੇ ਵਿੱਚ ਇੱਕ ਸਾਲ ਦੇ ਵਿੱਚ ਆਪਣੇ ਸਭ ਤੋਂ ਵੱਧ ਪੱਧਰ ਦੇ ਉੱਤੇ ਪਹੁੰਚ ਗਈਆਂ ਨੇ। ਤਿੰਨ ਮਈ ਵਾਲੇ ਵੀਕਐਂਡ ਦੇ ਵਿੱਚ ਕਰੋਨਾ ਵਾਇਰਸ ਕਾਰਨ ਹਾਂਗਕਾਂਗ ਦੇ ਵਿੱਚ ਇਕੱਤੀ ਮੌਤਾਂ ਹੋਈਆਂ ਨੇ, ਇਕੱਤੀ ਮੌਤਾਂ, ਜੀ ਹਾਂ। ਹਾਲਾਂਕਿ ਰਾਹਤ ਦੀ ਗੱਲ ਇਹ ਹੈ ਕਿ ਹੁਣ ਵੀ Corona ਦਾ ਸੰਕਰਮਣ ਪਿਛਲੇ ਦੋ ਸਾਲਾਂ ਦੇ ਚੋਟੀ ਦੇ ਪੱਧਰ ਤੱਕ ਨਹੀਂ ਪਹੁੰਚਿਆ। ਕੋਵਿਡ ਦੇ ਨਾਲ ਸੰਬੰਧਿਤ ਡਾਕਟਰਾਂ ਦੇ ਕੋਲ ਜਾਂਦੇ ਮਰੀਜ਼ਾਂ ਅਤੇ ਹਸਪਤਾਲਾਂ ਦੇ ਵਿੱਚ ਦਾਖਲ ਹੋਣ ਵਾਲੇ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਵੱਡਾ ਵਾਧਾ ਹੋਇਆ। ਇਹ ਸੂਚਿਤ ਕਰਦਾ ਹੈ ਕਿ ਸੱਤਰ ਲੱਖ ਤੋਂ ਵੱਧ ਆਬਾਦੀ ਵਾਲੇ ਇਸ ਸ਼ਹਿਰ ਦੇ ਵਿੱਚ Corona ਦਾ ਸੰਕਰਮਣ ਫੈਲ ਰਿਹਾ ਹੈ। ਦੱਸ ਦਈਏ ਕਿ ਆਮ ਤੌਰ ਦੇ ਉੱਤੇ ਸਰਦੀ ਦੇ ਮੌਸਮ ਦੇ ਵਿੱਚ ਸਾਹ ਦੇ ਨਾਲ ਸੰਬੰਧਿਤ ਵਾਇਰਸ ਵੱਧ ਸਰਗਰਮ ਹੁੰਦੇ ਨੇ, ਪਰ ਇਸ ਵਾਰੀ ਗਰਮੀ ਦੀ ਸ਼ੁਰੂਆਤ ਹੁੰਦਿਆਂ ਹੀ ਕਰੋਨਾ ਦੇ ਮਾਮਲੇ ਵਧਣ ਲੱਗੇ ਨੇ। ਇਸ ਦੇ ਨਾਲ ਸਾਫ਼ ਹੋ ਜਾਂਦਾ ਹੈ ਕਿ ਕਰੋਨਾ ਵਾਇਰਸ ਗਰਮੀ ਦੇ ਵਿੱਚ ਵੀ ਤੇਜ਼ੀ ਨਾਲ ਫੈਲ ਸਕਦਾ ਹੈ ਅਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਬਿਮਾਰ ਕਰ ਸਕਦਾ ਹੈ। ਤਾਂ ਦੱਸ ਦਈਏ ਕਿ ਚੀਨੀ Centre for Disease Control and Prevention ਦੇ ਅੰਕੜਿਆਂ ਤੋਂ ਪਤਾ ਲੱਗਿਆ ਹੈਗਾ ਕਿ ਚੀਨ ਦੇ ਵਿੱਚ ਵੀ ਕਰੋਨਾ ਮੁੜ ਉੱਠਣ ਲੱਗਿਆ। ਚੀਨ ਵੀ ਪਿਛਲੇ ਸਾਲ ਗਰਮੀਆਂ ਦੇ ਵਿੱਚ ਆਈ ਕੋਵਿਡ ਉੱਨੀ ਦੀ ਚੋਟੀ ਵਾਲੇ ਲਹਿਰ ਦਾ ਸਾਹਮਣਾ ਕਰਨ ਦੇ ਲਈ ਤਿਆਰ ਹੈ। ਤਾਂ ਚੀਨ ਦੇ ਹਸਪਤਾਲਾਂ ਦੇ ਵਿੱਚ ਕੋਵਿਡ ਪੋਜ਼ਿਟਿਵ ਮਾਮਲੇ ਮਿਲ ਰਹੇ ਨੇ। ਇਸ ਦੇ ਨਾਲ ਨਾਲ ਥਾਈਲੈਂਡ ਦੇ ਡਿਪਾਰਟਮੈਂਟ ਆਫ ਡਿਜ਼ੀਜ਼ ਕੰਟਰੋਲ ਨੇ ਵੀ ਕਰੋਨਾ ਮਾਮਲਿਆਂ ਦੇ ਵਿੱਚ ਵਾਧੇ ਦੀ ਸੂਚਨਾ ਦਿੱਤੀ ਹੈ। ਰਾਹਤ ਦੀ ਗੱਲ ਇਹ ਹੈ ਕਿ ਭਾਰਤ ਦੇ ਵਿੱਚ ਹਾਲੇ ਤੱਕ ਕਰੋਨਾ ਦੇ ਮਾਮਲੇ ਨਹੀਂ ਵੱਧ ਰਹੇ, ਇਸ ਲਈ ਇੱਥੇ ਹੁਣੇ ਡਰਨ ਦੀ ਕੋਈ ਲੋੜ ਨਹੀਂ ਹੈ। ਪਰ ਇਹ ਖਬਰ ਚਿੰਤਾ ਜ਼ਰੂਰ ਫੈਲਾਉਂਦੀ ਹੈ ਕਿਉਂਕਿ ਏਸ਼ੀਆ ਦੇ ਵਿੱਚ ਸਭ ਤੋਂ ਜ਼ਿਆਦਾ ਕਰੋਨਾ ਦੇ ਮਾਮਲੇ ਦੇਖਣ ਨੂੰ ਮਿਲ ਰਹੇ ਨੇ। ਪਰ ਰਾਹਤ ਦੀ ਗੱਲ ਕਿਤੇ ਨਾ ਕਿਤੇ ਇਹ ਹੈ ਵੀ ਭਾਰਤ ਦੇਸ਼ ਦੇ ਵਿੱਚ ਕਰੋਨਾ ਦਾ ਹਜੇ ਤੱਕ ਕੋਈ ਵੀ ਮਾਮਲਾ ਸਾਹਮਣੇ ਨਹੀਂ ਆਇਆ ਹੈ, ਨਾ ਹੀ ਕਰੋਨਾ ਭਾਰਤ ਦੇ ਵਿੱਚ ਫੈਲਣ ਦੀ ਕੋਈ ਖਬਰ ਸਾਹਮਣੇ ਆਈ ਹੈ।